ਸਵੇਰੇ ਕਬੱਡੀ ਖੇਲਣੀ, ਇੱਕ ਵਾਰੀ ਸ਼ਾਮ ਨੂੰ ਕਬੱਡੀ ਖੇਲਣੀ। ਤੇ ਮੈਂ ਕਦੀ ਸੁਣਿਆ ਨਹੀਂ ਸੀ ਉਹਨਾਂ ਦੇ ਸੱਟਾਂ ਲੱਗੀਆਂ। ਕਦੀ ਕਦੀ ਕਿਸੇ ਦੇ ਪੱਟੀ ਨਹੀਂ ਦੇਖੀ। ਤੁਸੀਂ ਦੂਰ ਕੀ ਜਾਣਾ, ਤੁਸੀਂ ਚਲੋ ਮੈਂ ਰਿਕਮੈਂਡ ਕਰਦਾ ਕਾਕੇ ਭਾਜੀ ਨੂੰ ਦੇਖ ਲਓ। ਜਿੰਨੀ ਕਾਕੇ ਭਾਈ ਦੀ ਮਿਹਨਤ ਸੀ ਨਾ, ਗਰਾਊਂਡ ਵਰਕ ਕਿਸੇ ਦੀ ਵੀ ਨਹੀਂ ਹੋਣੀ ਉਨੀ। ਉਹਦੀ ਸਾਡੇ ਕਾਰੇ ਭਾਜੀ ਦੀ ਸੀਗੀ, ਬਹੁਤ ਮਿਹਨਤ ਸੀ। ਕਾਕੇ ਭਾਈ ਦੀ ਇੰਨੀ ਮਿਹਨਤ, ਕਦੀ ਕਾਕੇ ਭਾਈ ਦੀ ਅੱਜ ਤੱਕ ਸਰੀਰ ਤੇ ਪੱਟੀ ਦੇਖੀ ਕਿਸੇ ਨੇ? ਇੱਕ ਵੀ ਮੈਚ ਦਾ ਤੇ ਪੱਟੀ ਬੰਨ੍ਹ ਕੇ ਖੇਡਿਆ ਹੋਵੇ?
ਕਦੇ ਵੀ ਨਹੀਂ।
ਕੋਈ ਮੈਚ ਉਹਦੇ ਪੱਟੀ ਨਹੀਂ ਕੋਈ। ਦੇਖੋ ਅੱਜ ਕੱਲ੍ਹ ਪਲੇਅਰ ਵੀ ਅੱਜ ਕੱਲ੍ਹ ਖਰੇ, ਮੈਨੂੰ ਤਾਂ ਇੱਦਾਂ ਕਈ ਵਾਰੀ ਲੱਗਦਾ ਰਹਿੰਦਾ ਅੱਜ ਤਾਂ ਸ਼ੌਂਕ ਹੀ ਚੜ੍ਹ ਗਿਆ ਲੋਕਾਂ ਨੂੰ ਫਿਰ ਪੱਟੀ ਬੰਨ੍ਹ ਕੇ ਖੇਲਣਾ, ਫਿਰ ਪੱਟੀਆਂ ਲਪੇਟ ਲਓ, ਫਿਰ ਮੈਂ ਪਲੇਅਰ ਫੇਰ ਲੱਗਦਾ। ਬਿਨਾਂ ਪੱਟੀ ਵਾਲੇ ਤਾਂ ਦੇਸੀ ਸਮਝਦੇ ਅੱਜ ਕੱਲ੍ਹ, ਮੈਨੂੰ ਲੱਗਦਾ ਵੀ ਇਹਨੂੰ ਕਬੱਡੀ ਨਹੀਂ ਖਰੇ ਆਉਂਦੀ ਹੋਣੀ।
ਹਾਂ, ਬਿਨਾਂ ਪੱਟੀ ਤੋਂ ਕੋਈ ਨਹੀਂ ਦਿਖਦਾ ਗਾ।
ਹਾਂ, ਮੈਨੂੰ ਲੋਕਾਂ ਦਾ ਵੀ ਲਾਈਕ ਮੈਂਟੈਲਿਟੀ ਲੋਕਾਂ ਦੀ ਵੀ ਇਦਾਂ ਦੀ ਚੇਂਜ ਹੋ ਗਈ ਭਾਜੀ, ਵੀ ਇਹ ਪੱਟੀਆਂ ਲੱਗੀਆਂ, ਇਹ ਤਗੜਾ ਪਲੇਅਰ ਹੋਣਾ।
ਹਾਂ, ਪਿੱਛੇ ਜੇ ਮਨਜੀਤ ਸੋੜੇ ਦੀ ਇੰਟਰਵਿਊ ਕਰੀ ਸੀ ਅਸੀਂ, ਉਹ ਕਹਿੰਦਾ ਯਾਰ ਪੱਟੀਆਂ ਇਸ ਤਰ੍ਹਾਂ ਬੰਨੀਆਂ ਹੁੰਦੀਆਂ ਲਾਲ ਪੀਲੀਆਂ ਜੀਆਂ, ਐਂ ਲੱਗਦਾ ਹਸਪਤਾਲ ਚੋਂ ਆਏ ਹੁੰਦੇ ਆ।
ਹਾਂਜੀ ਬਿਲਕੁਲ। ਰੂਬੀ ਇੱਕ ਵਾਰੀ ਮੈਨੂੰ ਰੂਬੀ ਨੇ ਗੱਲ ਸੁਣਾਈ, ਮੈਂ ਤੁਹਾਨੂੰ ਸੁਣਾ ਦਿੰਦਾ। ਰੂਬੀ ਕਹਿੰਦਾ ਇੰਗਲੈਂਡ ਭਰਾਵਾ ਮੈਂ ਹਨਾ ਖੇਡਣ ਗਿਆ ਤਾਂ ਮੇਰੇ ਨਾ ਰੂਬੀ ਦਾ ਮੋਢਾ ਮਾੜਾ ਦੁਖਦਾ, ਮੋਢੇ ਤੇ ਪੱਟੀ ਬੰਨ੍ਹ ਲਈ ਹਨਾ, ਕਹਿੰਦਾ ਗਿੱਟੇ ਤੇ ਬੰਨੀ ਹੂੰ, ਕਹਿੰਦਾ ਉਂਗਲਾਂ ਵੀ ਬੰਨੀਆਂ। ਕਹਿੰਦਾ ਇੱਕ ਬਜ਼ੁਰਗ ਆਇਆ ਮੇਰੇ ਕੋਲ, ਕਹਿੰਦਾ ਭਲਵਾਨਾ ਜੇ ਇੰਨਾ ਹੀ ਔਖਾ ਤਾਂ ਕੱਪੜੇ ਪਾ ਕੇ ਖੜ ਜਾ ਯਾਰ। ਕਹਿੰਦਾ ਮੈਨੂੰ ਬੜੀ ਸੰਗ ਲੱਗੀ ਰੂਬੀ, ਕਹਿੰਦਾ ਮੈਂ ਕੀ ਕਹਿਣਾ ਕਹਿੰਦਾ ਬਜ਼ੁਰਗ ਨੂੰ, ਕਹਿੰਦਾ ਤੂੰ ਤਾਂ ਸਾਰਾ ਪੱਟੀਆਂ ਨਾਲ ਭਰਿਆ।
ਕਬੱਡੀ ਕਿੱਥੋਂ ਖੇਡ ਲੇਗਾ?
ਕਬੱਡੀ ਕਿੱਥੋਂ ਖੇਡ ਲੇਗਾ? ਉਹ ਪਤਾ ਬਾਅਦ ਚ ਲੱਗਾ, ਕਹਿੰਦਾ ਜਦੋਂ ਮੈਂ ਪੁੱਠੇ ਕੀਤੇ ਸਾਰੇ, ਸਾਊਥ ਵਾਲਾ ਹੋ ਗਿਆ ਸੀ ਖੇਲਣ ਇੰਗਲੈਂਡ 'ਚ, 2008 ਦੀ ਗੱਲ ਹੈ ਇਹ। ਤੇ ਕਹਿੰਦਾ ਜਦੋਂ ਮੈਂ ਪੁੱਠੇ ਕੀਤੇ ਸਾਰੇ, ਭਾਈ ਆ ਕਹਿੰਦਾ ਭਾਈ ਆ ਮੈਨੂੰ ਖਰੇ 20 ਪਾਉਂਡ ਦੇ ਗਿਆ ਬਾਅਦ 'ਚ। ਕਹਿੰਦਾ ਭਲਵਾਨਾ ਮੈਂ ਪੱਟੀਆਂ ਬੰਨਣੀਆਂ ਜ਼ਰੂਰੀ। ਕਹਿੰਦਾ ਮੈਂ ਕਿਹਾ ਭਾਈ ਜੀ ਸੱਟਾਂ ਦੁਖਦੀਆਂ ਆ। ਕਬੱਡੀ
ਨਹੀਂ, ਸੱਟ ਲੱਗੀ ਆ ਫਿਰ ਤਾਂ ਪੱਟੀ ਬੰਨਣੀ ਚਾਹੀਦੀ ਆ। ਕਈ ਉਹੀ ਸ਼ੌਂਕ ਲਈ ਬੰਨੀ ਜਾਂਦੇ ਆ, 35 ਕਿਲੋ ਵਾਲੇ, 45 ਕਿਲੋ ਵਾਲੇ।
ਹਾਂ, ਇਹ ਵੀ ਮੈਂ ਸੁਣਿਆ ਕਹਿੰਦੇ ਵੀ 35 ਕਿਲੋ ਵਾਲੇ, ਮੈਂ ਚਲੋ ਰੀਲ ਰੂਲ ਇੱਕ ਅੱਧੀ ਦੇਖੀ ਸੀ, ਆ ਨਿਆਣਿਆਂ ਨੇ ਪੱਟੀਆਂ ਬੰਨੀਆਂ ਨਾ, ਨਿਆਣਿਆਂ ਪੱਟੀਆਂ ਗੁੱਟਾਂ ਤੇ ਹਨਾ, ਗਿੱਟਿਆਂ ਤੇ ਉੱਦਾਂ ਹੀ।
ਇਹਦਾ ਕਾਰਨ ਵੀ ਹੈ ਨਾ, ਦੋ ਤਿੰਨ ਪਲੇਅਰਾਂ ਦੇ ਆਪਰੇਸ਼ਨ ਹੋਏ ਆ ਪਿੱਛੇ। ਜੇ ਮੈਂ ਨਾਂ ਲਿਆ ਤਾਂ ਨਵੀਂ ਕਹਿਣਗੇ ਕੰਟਰੋਵਰਸੀ ਕਰਦਾਗਾ। ਉਹਨਾਂ ਦੇ ਆਪਰੇਸ਼ਨ ਦਾ ਜਦੋਂ ਕਾਰਨ ਪਤਾ ਲੱਗਿਆ ਨਾ, ਗਿੱਟੇ ਗੋਡਿਆਂ ਨੂੰ ਨੂੜ ਕੇ ਬੰਨ੍ਹਦੇ ਸੀ ਤੇ ਪੱਟੀਆਂ ਬੰਨਣ ਕਰਕੇ ਉਹਨਾਂ ਦੇ ਗਿੱਟੇ ਗੋਡੇ ਦੀ ਜਿਹੜੀ ਕਿ ਡਿਵੈਲਪਮੈਂਟ ਸੀ ਉਹ ਰੁਕ ਗਈ ਸੀ, ਮੂਵਮੈਂਟ ਰੁਕ ਗਈ ਸੀਗੀ, ਇਸ ਕਰਕੇ ਉਹਨਾਂ ਦੇ ਆਪਰੇਸ਼ਨ ਹੋਏ ਹੈਗੇ।
ਮੂਵਮੈਂਟ ਹੋਣੀ ਆ, ਹਾਂਜੀ।